ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣੀਆਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਚਾਰ ਤੋਹਫੇ ਲੈ ਕੇ ਆਂਦੇ ਆ, ਜਿਹਦੇ 'ਚ ਦੋ ਸੂਏ ਸਵਾਏ, ਸੂਈਆਂ ਸਵਾਈਆਂ ਮੱਝਾਂ ਨੇ ਜੀ, ਇੱਕ ਸੂਈ ਸਵਾਈ ਗਾਂ ਏ ਤੇ ਇੱਕ ਤੋਕੜ ਗੱਭਣ ਵੱਡੀ HF ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ। ਸਪੈਸ਼ਲ ਬੇਨਤੀ ਹੈ ਕਿ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਅੱਜ ਜਿਹੜੇ ਭਾਅ ਵੀਡੀਓ 'ਚ ਬਾਈ ਨੇ ਕਰਨੇ ਆ ਜੀ, ਤੁਹਾਨੂੰ ਕਿਤੇ ਨਹੀਂ ਮਿਲਣੇ। ਵੀਡੀਓ ਨੂੰ ਪਹਿਲਾਂ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ, ਕਿਉਂਕਿ ਕਿਸੇ ਦਾ ਫਾਇਦਾ ਹੋ ਸਕਦਾ। ਜਮਾਂ ਛੋਟੇ ਛੋਟੇ ਭਾਅ ਹੋਣ ਵਾਲੇ ਆ ਜੀ। ਬਾਕੀ ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਹੈਪੀ ਗਿੱਲ, ਪਿੰਡ ਰਣੀਆਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9878304679।
ਠੀਕ ਆ, ਅੱਜ ਫਿਰ ਛੋਟੇ ਛੋਟੇ ਭਾਅ ਵਾਲੇ ਪਸ਼ੂ।
ਅੱਜ ਬਾਈ ਜਮਾਂ ਹੀ ਛੋਟੇ ਛੋਟੇ ਭਾਅ ਆ, ਵੀਡੀਓ ਸਾਰੀ ਦੇਖਣ ਵਾਲੀ ਆ, ਹਰੇਕ ਬੰਦੇ ਦੇ ਕੰਮ ਦਾ ਪਸ਼ੂ ਆਪਣੇ ਕੋਲ।
ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਹਾਂ, ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਅੱਜ ਤੋਕੜਾਂ ਵਾਲੇ ਭਾਈ ਹੋਣੇ ਆ, ਕਿਉਂਕਿ
ਠੀਕ ਆ ਜੀ, ਪਾ ਤੋਕੜਾਂ ਵਾਲੇ ਮਿਲਣੀਆਂ ਤੁਹਾਨੂੰ ਸੱਜਰਾਂ ਨੇ ਜੀ।
ਮਿਲਣੀਆਂ ਸੱਜਰਾਂ ਨੇ।
ਠੀਕ ਆ ਬਾਈ, ਇੱਕ ਨੰਬਰ ਮੱਝ ਤੋਂ ਸ਼ੁਰੂ ਕਰਦੇ।
ਇੱਕ ਨੰਬਰ ਮੈਂ ਥੱਲੇ ਵੀਰੇ ਅੱਜ ਇਹਨੂੰ ਤੀਜਾ ਸੂਆ, ਇਹਨੂੰ ਸੂਈ ਨੂੰ ਅੱਜ ਹੋ ਗਿਆ 9 ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ, ਤੇ 10 ਕਿਲੋ ਇਹ ਥੱਲੇ ਕੰਡੇ ਤੋਲਮਾ ਤਿਆਰ ਆ।
ਸੂਆ? ਠੀਕ ਆ ਬਾਈ, ਜੋਕ ਕੇ ਦੇ ਦਾਂਗੇ ਜੀ।
ਹਾਂ ਹਾਂ ਵੀਰੇ, ਕੋਈ ਵੀ 2 ਟਾਈਮ 3 ਟਾਈਮ ਚੋਲੇ ਆਪਦੀ, ਉਹਦਾ ਅਗਲੇ ਦੀ ਆ, ਹੁਣ ਅਗਲੇ ਨੇ ਚੋਣਾ ਚੋਣੀ ਆਪਾਂ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਕੋਲ ਕੱਟੀ ਆ ਵੀਰੇ।
ਕੱਟੀ ਹੈ ਜੀ।
ਹਾਂ, ਥਣਾਂ ਦੀ ਵੀਰੇ ਜਮਾਂ ਓਕੇ।
ਥਣਾਂ ਦੀ ਡਨ ਹੈ ਜੀ।
ਆਪਾਂ ਵੀਡੀਓ ਤੋਂ ਜਦੋਂ ਸਾਰੀ ਬਣਾ ਲਈ ਨਾ ਪਸ਼ੂਆਂ ਦੀ, ਉਦੋਂ ਬਾਅਦ ਆਪਾਂ ਪਸਮਾ ਕੇ ਦੋਨੇ ਮਹੀਆਂ ਦੀਆਂ ਧਾਰਾਂ ਹੀ ਮਾਰ ਕੇ ਦਿਖਾ ਦਿਆਂਗੇ।
ਠੀਕ ਹੈ, ਬਾਅਦ ਚ ਵੀਡੀਓ ਦੇ ਐਂਡ 'ਚ।
ਕੋਈ ਭਲਾ ਹੱਥ ਹੀ ਨਾ ਲਾਵੇ, ਆਉਣਾ ਆ ਜਾਵੇ ਤੇ ਨਹੀਂ ਆਈ ਧਾਰਾਂ ਗਾਰੰਟੀ ਹੋਊ ਥਣ ਦੀ ਦੋਨਾਂ ਮਹੀਆਂ ਦੀ।
ਠੀਕ ਆ ਬਾਈ, ਤੋਰ ਕੇ ਦਿਖਾ ਦਈਏ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂਈ ਆ, 10 ਦਿਨਾਂ ਦੀ ਸੂਈ ਆ ਜੀ, 9 ਦਿਨ ਹੋ ਗਏ ਸੂਈ ਨੂੰ।
9 ਦਿਨ ਹੋ ਗਏ ਵੀਰੇ।
ਜਿਹੜਾ ਨੈਟ ਦੁੱਧ ਤਿਆਰ ਆ ਉਹ 10 ਕਿਲੋ ਆ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਜਮਾ ਛੋਟੇ ਜਿਹੇ ਭਾਅ 'ਚ ਤੁਹਾਨੂੰ ਮਿਲ ਜਾਣੀ ਆ। ਭਾਅ ਜਮਾ ਹੀ ਤੋਕੜਾਂ ਵਾਲਾ। ਕੀ ਡਿਮਾਂਡ ਆ ਜੀ ਵੀਰੇ ਦੀ?
ਡਿਮਾਂਡ ਵੀਰੇ ਇਹਦੀ ਯਾਰ ਕੁਛ ਕਰ ਲਗੇ ਹਨਾ,
ਹਾਂਜੀ,
ਡਿਮਾਂਡ ਤਾਂ ਕਰਨੀ ਹੋਈ ਨਹੀਂ ਵੀਰ, ਉਹੀ ਫੋਨ ਲਾਵੇ ਜਿਹਨੂੰ ਇਹ ਰੇਟ ਜਚੂਗਾ। ਦੂਜਾ ਭਰਾ ਆਪਾਂ ਨੂੰ ਫੋਨ ਲਾ ਕੇ ਕਵੇ ਨਾ ਵੀ ਮੈਨੂੰ ਆਹ ਕਰ ਦੇ, ਮੈਨੂੰ ਆਹ ਕਰ ਦੇ।
ਜਿਹਨੂੰ ਜੱਜੂਗਾ। ਠੀਕ ਆ ਜੀ,
ਮੁੱਲ ਦੇਣੀ 70 ਦੀ ਸੀਗੀ, ਬਸ 2000 ਰੁਪਏ ਕਿਤੇ ਦਾ ਵੀ ਆ, ਆਪਾਂ ਕਿਰਾਇਆ ਛੱਡ ਦੇਣਾ ਵਿੱਚ।
ਦੇਣੀ 70 ਦੀ ਆ, 2000 ਰੁਪਇਆ ਛੋੜ ਆ,
2000 ਛੋੜ ਆ, 68,000 ਰੁਪਏ ਲੈਣਾ ਹੀ ਲੈਣਾ ਵੀਰੇ, ਉਹੀ ਫੋਨ ਲਾਵੇ ਜਿਹਨੂੰ ਮਨਜ਼ੂਰ ਆ।
ਲੈਣਾ ਹੀ ਲੈਣਾ। ਠੀਕ ਆ ਜੀ, ਠੀਕ ਆ ਬਾਈ।
ਚਵਾਈ ਠੰਡੀ ਸੀਲ ਬਹੁਤ ਜ਼ਿਆਦੇ ਆ, ਇਹ ਤੋਕੜ ਹੋਈ ਵੀ ਅਗਲਾ 60-62 ਹਜ਼ਾਰ ਦੀ ਵੇਚੂਗਾ।
ਤੋਕੜ ਗੱਬਣ ਵੀ ਬਾਈ ਇੰਨੇ ਦੀ ਵਿਕ ਜਾਣੀ ਆ।
ਹਾਂ, ਕਿਉਂ ਸਾਫ ਸੁਥਰੀ ਹੈ, ਚਵਾਈ ਦਾ ਵੀਰੇ ਅੰਤ ਕੋਈ ਨਹੀਂ ਇਹਦਾ।
ਠੀਕ ਆ ਜੀ। ਲਓ ਬਾਈ ਕਹਿੰਦਾ ਡਿਮਾਂਡ 70,000 ਰੁਪਿਆ, 68,000 ਰੁਪਿਆ ਜੇਬੀ ਚ ਪਾਉਣਾ ਹੀ ਪਾਉਣਾ, ਤੇ ਫੋਨ ਵੀਰੇ ਉਹੀ ਲਾਇਓ ਜਿਹਨੂੰ ਇਹ ਸੌਦਾ ਜਚੂਗਾ ਜੀ।
ਲੇਵਾ ਲੇਵ ਤੋਂ ਲੇਵਾ ਦਿਖਾ ਦੀ। ਹਾਂ, ਕਿਉਂਕਿ ਆਏ ਆ ਨਾ ਤਾਂ ਬਾਹਲੀ ਨਿੱਕੀ ਆ ਤੇ ਨਾ ਬਾਹਲੀ ਵੱਡੀ ਆ ਵੀਰੇ, ਦਰਮਿਆਨੀ ਮੈਂਹ ਆ।
ਕੋਈ ਤੋੜ ਭੰਨ ਵਾਲੀ ਤਾਂ ਗੱਲ ਹੀ ਹੈ ਨਹੀਂ। ਬਾਕੀ ਬਾਈ ਬੱਚਾ ਮਗਰ ਕੱਟੀ ਮਿਲ ਜਾਣੀ ਆ, ਇੱਕ ਨਗ ਨਾਲ।
ਹਾਂ, ਕੱਟੀ ਹੋਈ ਆ 5-6 ਹਜ਼ਾਰ ਦੀ ਹੋਰ 2 ਮਹੀਨੇ ਨੂੰ ਵੀਰੇ।
ਸਹੀ ਗੱਲ ਆ, ਇੱਕ ਨਗ ਨਾਲ ਇੱਕ ਨਗ ਫ੍ਰੀ, ਜੇ ਸਾਂਭਣੀ ਹੋਈ ਤਾਂ ਵੀ ਅਗਲੇ ਨੂੰ ਫਾਇਦਾ ਬਾਈ।
ਤੇ ਜਮਾ ਜਾਇਜ਼ ਡਿਮਾਂਡ ਆ ਜੀ, 68,000 ਰੁਪਿਆ ਲੈਣਾ ਹੀ ਲੈਣਾ। ਤੇ 2 ਨੰਬਰ ਵੀਰੇ, ਸੂਆ ਕਿੰਨਵਾਂ?
2 ਨੰਬਰ ਵੀਰੇ ਪਹਿਲਾ ਸੂਆ ਇਹ।
ਦੰਦੋ ਜੀ?
ਦੰਦੋਂ ਚਾਰ ਦੰਦ ਆ।
ਕਦੋਂ ਸੂਈ ਆ ਜੀ?
ਇਹਨੂੰ ਸੂਈ ਨੂੰ ਆ ਖੜਾ ਬੱਚਾ ਵੀਰੇ, ਕੋਈ ਮਹੀਨਾ ਮੰਨ ਲੇ, ਕੋਈ ਡੇਢ ਮੰਨ ਲੇ।
ਠੀਕ ਆ ਜੀ।
ਸਾਨੂੰ ਡੇਢ ਮਹੀਨਾ ਕਹਿ ਕੇ ਦਿੱਤੀ ਹੈ, ਡੇਢ ਹੀ ਆਪਾਂ ਕਹਿਣਾ ਵਾ, ਇਹ ਨਹੀਂ ਪਤਾ ਦੋ ਹੋ ਗਏ ਇਹਨੂੰ, ਇਹ ਨਹੀਂ ਪਤਾ ਮਹੀਨਾ ਹੋਇਆ।
ਠੀਕ ਆ ਬਾਈ।
ਦੁੱਧ ਦੇ ਥੱਲੇ ਨੈਟ ਜਿਹੜਾ ਤੋਲਮਾ 8 ਕਿਲੋ ਤਿਆਰ।
ਠੀਕ ਆ ਜੀ।
ਹਾਂ, ਕੋਈ ਵੀ ਚੋਲੇ, ਠੰਡੀ ਸੀਲ ਦਾ ਅੰਤ ਕੋਈ ਨਹੀਂ ਇਹਦਾ। ਤੇ ਕੱਦ ਇਹਦਾ ਵੱਡਾ ਵੀਰੇ, ਛੋਟੀ ਨਾ ਮੰਨ ਕੇ ਆਵੇ ਕੋਈ ਵੀ ਇਹਨੂੰ।
ਠੀਕ ਆ ਬਾਈ। ਠੀਕ ਆ ਜੀ।
ਤੇ ਭਾਅ ਇਹਦਾ ਵੀ ਜਮਾ ਵੀਰੇ ਨਿੱਕਾ ਜਿਹਾ ਹੀ ਆ, ਪਹਿਲਾਂ ਹੀ ਦੱਸ ਦਿੰਦੇ ਆਪਾਂ।
8 ਦੱਸ ਦਿਓ ਜੀ।
ਇਹਦੀ ਯੈਸ ਔਰ ਨੋ ਹੀ ਆ, 58,000 ਰੁਪਇਆ।
58,000 ਦੇ।
ਹਾਂ, ਦੁੱਧ 8 ਕਿਲੋ ਦੀ ਗਾਰੰਟੀ ਉਹ, ਭਲਾ ਧਾਰ ਵੀ ਨਾ ਮਾਰੇ ਐਂ ਮੰਗਾ ਲਵੇ, ਕਿਉਂਕਿ ਮੇਰੇ ਕੋਲ ਅੱਜ ਸੁਬਾਹ ਹੀ ਆਈ ਆ, ਚੋ ਕੇ ਲਈ ਆ ਦੋ ਟਾਈਮ ਵੀਰੇ ਆਪਾਂ।
ਠੀਕ ਆ ਜੀ। ਥਣਾ ਦੀ ਡਨ ਆ ਜਮਾ?
ਹਾਂ, ਆ ਮੈਨੂੰ 2 ਦਿਨ ਹੋ ਗਏ ਆਈ ਨੂੰ, ਇਹ ਅੱਜ ਹੀ ਆਈ ਆ।
ਠੀਕ ਆ। ਚੋ ਕੇ ਲਈ ਆ।
ਥਣਾ ਦੀ ਪਸਮਾ ਆਪਾਂ ਵੀਡੀਓ ਬਾਅਦ ਚ ਨਾ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਬਾਅਦ ਚ ਦਿਖਾ ਦਾਂਗੇ, ਤੋਰ ਕੇ ਦਿਖਾ ਦੀ ਬਾਈ ਇਹਨੂੰ ਵੀ।
ਕੱਦ ਕਾਠ ਵੱਡਾ ਹੈ, ਯਾਨੀ ਕਿ ਭਾਅ ਉਹੀ ਆ ਬਈ ਜਿਹੜਾ ਲੈਣਾ।
ਸਹੀ ਗੱਲ ਆ। ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ ਜੀ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਆ। ਆ ਰਿਹਾ ਜੀ ਬੱਚਾ ਕੱਟਾ ਬਾਈ।
ਕੱਟਾ ਬਣਿਆ ਇਹਦੇ।
ਠੀਕ ਆ ਜੀ। ਤੁਸੀਂ ਡੇਢ ਦੀ ਮੰਨ ਲਓ, ਮਹੀਨੇ ਦੀ ਮੰਨ ਲਓ ਤੇ ਚਾਹੇ ਮੰਨ ਲਓ 2 ਮਹੀਨਿਆਂ ਦੀ, ਮਾਲਕਾਂ ਨੇ ਡੇਢ ਮਹੀਨਾ ਕਹਿ ਕੇ ਦਿੱਤੀ ਹੈ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ 8 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ।
ਜੇ ਵੀਰੇ ਕਿਸੇ ਨੇ ਦੁੱਧ 9-10 ਕਿਲੋ ਲੈ ਆਣਾ, ਫਿਰ ਦੋ ਚੌਂਦੇ ਨੂੰ 9 ਥਣਾ ਹੀ ਤਾਂ ਵੀਰੇ ਪਸਮਾ ਕੇ ਦਿਖਾਵਾਂਗੇ। ਇੰਨਾ ਸੋਹਣਾ ਥਣ ਕਰਦੀ ਨਾ ਪਾਛੋਂ ਕੇ ਇਹ ਦੋਨੇ ਮਹੀਨੇ ਹੀ ਪਸਮਾ ਕੇ ਬਾਅਦ ਚ ਬੱਚੇ ਲਾ ਕੇ ਦਿਖਾਵਾਂਗੇ, ਧਾਰਾ ਮਾਰ ਕੇ ਦਿਖਾਵਾਂਗੇ।
ਠੀਕ ਆ ਬਾਈ। ਠੀਕ ਆ ਜੀ।
ਇਹਦਾ ਆਪਾਂ ਗਾਈਆਂ ਦੀ ਵੀਡੀਓ ਕਰ ਲਈ।
ਥਣਾ ਦੇ ਸਾਈਜ਼ ਸੋਹਣੇ ਆ ਜੀ। ਡਿਮਾਂਡ ਜਮਾ ਲੈਣ ਦੇ ਨੇ 58,000 ਰੁਪਿਆ ਜੀ।
ਹਾਂ ਵੀਰੇ, ਹਾਂ, ਛੋਟ ਛੱਪਾ ਕਰ ਦਿਆਂਗੇ।
58,000 ਰੁਪਿਆ ਡਿਮਾਂਡ ਆ ਜੀ।
ਸੀਲ ਸਰੀਰ ਦੇਖ ਵੀਰੇ ਲੈ,
ਵਿੱਚੋਂ ਲੈਸ ਹੋ ਜੂ, ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਉਪਰਾ ਕਰਦੀ ਆ, ਤਾਜੀ ਆਈ ਕਰਕੇ ਜੀ।
ਸੁਬਾਹ ਹੀ ਆਈ ਆ ਵੀਰੇ ਅੱਜ।
ਠੀਕ ਆ ਜੀ। ਅੱਗੇ ਬਈ ਤੋਕੜ ਗੱਬਣ, ਸੂਆ ਕਿੰਨਵਾਂ ਜੀ?
ਸੂਆ ਵੀਰੇ ਤੀਜੇ ਲਈ ਗੱਭਣ ਹੈ।
ਦੂਜਾ ਸੂਈ ਵੀ ਆ।
ਹਾਂ, ਇਹ ਵੀਰੇ ਅੱਜ ਹੈਗੀ ਆ 5 ਮਹੀਨੇ ਤੇ 20 ਦਿਨ ਦੀ ਅੱਜ ਹੋ ਗਈ ਹੈ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਕੋਈ ਵੀ ਆਪਦਾ ਡਾਕਟਰ ਲਿਆਵੇ ਨਾਲ, ਚੈੱਕ ਕਰਵਾ ਲਵੇ।
ਅੱਜ ਹੋ ਗਈ ਆ। ਠੀਕ ਆ।
ਜੇ ਕਿਸੇ ਨੇ ਗਾਰੰਟੀ ਤੇ ਲੈਣੀ ਹੈ ਤਾਂ ਗਾਰੰਟੀ ਹੋਊਗੀ।
ਠੀਕ ਆ ਬਾਈ। ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ ਵੀਰੇ ਜੇ ਕਹੇ ਨੂੰ ਤਾਂ ਝੱਗ ਵਾਲਾ ਤਾਂ ਭਲਾ 14 ਖਾ ਲਓ, ਯਾਨੀ ਜਿਹੜਾ ਨੈਟ ਤੋਲਮਾ ਦੁੱਧ ਹੈ 11 ਤੋਂ 12 ਦੇ ਵਿੱਚ ਵਿੱਚ ਆ।
ਠੀਕ ਆ।
ਇਹ ਵੀ ਗਾਂ ਆਪਣੇ ਕੋਲ ਕੱਲ ਆਈ ਆ।
ਠੀਕ ਆ ਜੀ। ਠੀਕ ਆ ਜੀ।
ਹਾਂ, ਥਣਾ ਦੀ ਵੀਰੇ ਗਾਰੰਟੀ ਹੋਊਗੀ, ਘੱਟ ਵੱਧ ਭੂਰ ਛਿੱਟੇ ਦੀ ਕਿਰਾਇਆ ਦੇਵਾਂਗੇ।
ਥਣਾ ਦੀ ਡਨ ਆ ਜੀ? ਠੀਕ ਆ ਬਾਈ, ਤੋਰ ਕੇ ਦਿਖਾ ਦੀ ਇਹਨੂੰ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਤੀਜੇ ਸੂਏ ਵਾਸਤੇ 5 ਮਹੀਨੇ ਤੇ 20 ਦਿਨਾਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ
ਗਾਂ ਨੂੰ ਵੀਰੇ ਕੋਈ ਛੋਟੀ ਲਿੱਸੀ ਲਾਵੀ ਮੰਨ ਕੇ ਨਾ ਆਵੇ, ਫੁੱਲ ਨਿਗਰ ਤੇ ਵੱਡੀ ਗਾਂ ਤੇ ਸੂੰਦੀ ਵੀ ਬਹੁਤ ਸੋਹਣੀ ਦਿਨਾਂ ਚ।
ਵੱਡੀ ਗਾਂ ਜੀ, ਵਜਨ ਵਜੂਦ ਵਾਲੀ, ਵੇਲ ਵਾਲੀ ਠੀਕ ਆ ਜੀ। ਬੇਨਤੀ ਆ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਲੈ ਕੇ ਆਇਓ। ਜਿਹੜਾ ਨੈਟ ਦੁੱਧ ਤਿਆਰ ਆ ਉਹ 11 ਤੋਂ 12 ਕਿਲੋ ਆ। ਥਣਾ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ।
ਵੀਰੇ ਚੋਣ ਨੂੰ ਸੀਲ ਇੰਨੀ ਆ,
ਕੱਦ ਕਾਠ ਵੀ ਵੱਡਾ, ਵਜਨ ਵੀ ਵੱਡਾ ਜੀ।
ਚੋਣ ਨੂੰ ਸੀਲ ਇੰਨੀ ਆ, ਜਿੱਥੇ ਮਰਜ਼ੀ ਬੰਨ ਕੇ, ਜਿੱਥੇ ਮਰਜ਼ੀ ਖੜਾ ਕੇ ਚੋਲਾ, ਪੈਰ ਵੀ ਨਾ ਚੁੱਕੂਗਾ।
ਠੀਕ ਆ। ਤੇ ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ ਲੈਣ ਦੇਣ ਵਾਲਾ ਮੁੱਲ ਆ, ਕੋਈ 60 ਨਹੀਂ, ਕੋਈ 55 ਨਹੀਂ। ਜਿਹੜੇ ਲੈਣੀ ਲੈਣੇ ਆ 100 ਰੁਪਏ ਛੋਟ ਕਰੂੰਗਾ, 48,000 ਰੁਪਏ ਲੈਣਾ ਹੀ ਲੈਣਾ ਵਾ।
ਠੀਕ ਆ ਜੀ।
ਕੋਈ ਆਪਾਂ ਨੂੰ 47 ਵਾਲਾ ਵੀ ਨਾ ਫੋਨ ਕਰੇ ਵੀਰੇ।
47 ਵਾਲਾ ਵੀ ਫੋਨ ਨਾ ਲਾਵੇ।
ਹਾਂ,
ਠੀਕ ਹੈ, ਸਪੈਸ਼ਲ ਬੇਨਤੀ, ਬਾਈ ਕਹਿੰਦਾ 48,000 ਲੈਣਾ ਹੀ ਲੈਣਾ, 47 ਵਾਲਾ ਵੀਰ ਵੀਰੇ ਫੋਨ ਨਾ ਲਾਵੇ।
ਦੁੱਧ ਭਲਾ ਆਪਦਾ ਕੰਡਾ ਲਿਆਵੇ, ਜੇ 11 ਕਿਲੋ ਹੋਇਆ ਤਾਂ ਗਾਂ ਦੇ ਪੈਸੇ ਦੇ ਦੇ ਤੇ ਨਹੀਂ ਗਾਂ ਲੈ ਜਾਵੇ।
ਠੀਕ ਹੈ ਜੀ।
ਦੋ ਟਾਈਮ ਤਿੰਨ ਟਾਈਮ ਕੋਈ ਚੋ ਲਵੇ ਵੀਰੇ।
ਠੀਕ ਆ ਬਾਈ।
ਹਾਂ,
ਬਾਕੀ ਜਿਹਨੂੰ ਪਸੰਦ ਆਉਂਦਾ ਨਗ, ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਅੱਗੇ ਵੀਰੇ ਆ ਗਈ।
ਇਹ ਜਰਸੀ ਆ ਵੀਰੇ, ਪੰਜਾਬ ਜਰਸੀ। ਇਹਦੀ ਗੱਬਣ ਦੀ ਵੀਡੀਓ ਵੀ ਆਪਣੇ ਫੋਨ 'ਚ ਅਗਲੇ ਦੇ ਘਰ ਦੀ ਜਿੱਥੋਂ ਲਈ ਆ।
ਠੀਕ ਹੈ ਜੀ।
ਇਹਨੂੰ ਸੂਈ ਨੂੰ ਅੱਜ 5 ਦਿਨ ਹੋ ਗਏ ਸੂਈ ਨੂੰ।
5 ਦਿਨ ਹੋ ਗਏ।
ਹਾਂ, 5 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਆ?
ਇਹਦੇ ਮਗਰ ਵੀਰੇ ਵੱਛਾ ਵਾ।
ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਵੀਰੇ ਜਿਹੜਾ ਤੋਲਣ ਵਾਲਾ 15 ਕਿਲੋ ਹੋਊਗਾ ਤੇ ਲੀਟਰ ਵਾਲਾ 17 ਲੀਟਰ ਹੋਊਗਾ।
ਠੀਕ ਹੈ ਜੀ।
ਹਾਂ,
15 ਕਿਲੋ ਆਪਦਾ ਕੰਡਾ ਬਾਲਟੀ ਨਾਲ ਲੈ ਕੇ ਆਵੇ।
ਹਾਂ, ਜੇ ਲੀਟਰ ਮਰਾਉਣੇ ਆ ਤਾਂ ਪਹਿਲਾਂ 18 ਵੀ ਹੋ ਜਾਣਗੇ।
ਠੀਕ ਆ ਜੀ।
ਆਪਾਂ ਉਹ ਕੰਮ ਨਹੀਂ ਕਰਨਾ, ਜਿਹੜੀ ਸੱਚਾਈ ਹੈ ਲੈਣੀ ਲਵੇ ਕਿਸੇ ਨੇ, ਨਹੀਂ ਲੈਣੀ ਨਾ ਲਵੇ, ਆਪਣੇ ਘਰੇ ਖੜੀ ਹੈ ਨਾ।
ਠੀਕ ਆ। ਇਹਦੀ ਡਿਮਾਂਡ ਵੀਰੇ ਪਹਿਲਾਂ ਹੀ ਦੱਸ ਦੇ।
ਡਿਮਾਂਡ ਵੀਰੇ ਇਹਦੀ ਜਮਾਂ ਹੀ ਜਾਇਜ਼ ਆ, 62,000 ਰੁਪਏ ਦੀ ਕੱਢ ਦੇ ਦਿਆਂਗੇ।
ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ, 5 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛਾ, ਨੈਟ 15 ਕਿਲੋ ਜੋਖ ਕੇ ਲੈ ਜੇ, ਤੇ ਜੇ ਲੀਟਰ ਮਾਰਨੇ ਤਾਂ ਬਾਈ ਕਹਿੰਦਾ 17 ਵੀ ਮਰਾ ਦਾਂਗੇ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਵਜਨ ਵਜੂਦ ਵੀ ਚੰਗਾ, ਬਾਕੀ ਪੰਜਾਬ ਵਾਲੀ ਆ ਜੀ।
ਐ ਹਲਕੀ ਨਹੀਂ ਵੀਰੇ, ਸੂਈ ਕਰਕੇ ਥੋੜੀ ਲਾ ਕੇ ਗੱਬਣ ਦੀ ਵੀਡੀਓ ਦਿਖਾਵਾਂ ਨਾ।
ਠੀਕ ਹੈ।
ਇਹਦੀ ਜਿਹੜੀ ਤਿਆਰੀ ਸੀ ਪਹਿਲਾਂ ਨਾ ਇਹ ਪਲੂਣ ਵੱਛੀ ਆ ਇਹ, ਪਲੂਣ ਆ ਵੀਰੇ।
ਠੀਕ ਹੈ। ਦੰਦੋਂ ਜੀ ਪਹਿਲਣ ਆ ਜੀ।
ਹਾਂ, ਤੇ ਜੇ ਇਹਦੀ ਆਪਾਂ ਗੱਬਣ ਦੀ ਵੀਡੀਓ ਦਿਖਾ ਕੇ, ਇੰਨੀ ਕੁ ਜ਼ਿਆਦਾ ਤਿਆਰੀ ਸੀ, ਬਹੁਤ ਜ਼ਿਆਦਾ।
ਠੀਕ ਹੈ ਜੀ।
ਇਹਦੀ ਵੀਡੀਓ ਆਪਣੇ ਫੋਨ 'ਚ ਗੱਬਣ ਦੀ ਹੈਗੀ ਆ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਕੋਈ ਤੋਰਾ ਦੇਖ ਲੈ, ਕੋਈ ਤੋਰਾ ਨਹੀਂ ਮਾੜਾ ਗਾਂ ਦਾ।
ਸਹੀ ਗੱਲ ਆ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਜੇ ਆਪਣੇ ਕੋਲ 2-4 ਦਿਨ ਰਹਿ ਗਈ, ਆਪਾਂ 20 ਕਿਲੋ ਚਵਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂ, 15 ਕਿਲੋ ਅੱਜ ਇਹ ਥੱਲੇ ਕੰਡੇ ਵਾਲਾ ਚਾਰੂ ਦੇਖ ਲੈ ਕਿੰਨੀ।
ਠੀਕ ਹੈ। 63,000 ਰੁਪਇਆ ਜੀ, 62,000 ਰੁਪਇਆ ਡਿਮਾਂਡ ਆ ਜੀ।
62,000 ਰੁਪਇਆ ਵੀਰੇ। ਫੇਸ ਕੁਆਲਿਟੀ ਦਿਖਾ ਦੇ ਦੀ, ਪਿਓਰ ਜਰਸੀ ਆ ਇਹ, ਬਲੈਕ ਜਰਸੀ।
ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਕੁਆਲਿਟੀ ਦੇਖ ਸਕਦੇ ਹੋ, ਬੱਚਾ ਮਗਰ ਆ ਜਾਂਦਾ ਵੱਛਾ ਜੀ ਇਹਦੇ, ਗੋਲ ਕੰਨ ਆ ਛੋਟਾ ਜਿਹਾ, ਬਾਕੀ ਵੇਲ ਵੀ ਚੰਗੀ ਆ ਤੇ ਕੱਦ ਵੀ ਚੰਗਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਪਲੂਣ ਵੱਛੀ ਆ, ਦੰਦਾਂ ਦੀ ਦੇਖੀ ਤੇ ਕਿਵੇਂ ਹੋਊਗੀ ਇਹ, ਦੰਦਾਂ ਜੀ ਹੋਊ ਵੀਰੇ ਵੱਛੀ ਇਹ।
ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਬਾਕੀ 62,000 ਚੋਂ ਬਾਈ ਕਹਿੰਦਾ ਲੈਣਾ ਹੀ ਆ, ਫਿਕਸ ਹੀ ਆ।
ਚਵਾਈ ਇੰਨੀ ਜ਼ਿਆਦਾ ਚੰਗੀ ਆ ਵੀਰੇ, ਹੱਥ ਵਾਲੀ ਪੈਰ ਵੀ ਨਹੀਂ ਚੁੱਕਦੀ, ਇੱਥੇ ਖੜ ਜਾਂਦੀ ਹੈ।
ਠੀਕ ਹੈ ਜੀ। ਬਾਕੀ ਤੁਹਾਨੂੰ
ਬੱਚੇ ਦਾ ਨਾੜੂਆ ਤੇ ਦਿਖਾ ਕੇ ਦਿਖਾ ਦੇ, ਬਿਲਕੁਲ ਨਾਲ ਆ ਜੀ,
ਠੀਕ ਹੈ ਜੀ। ਲਓ ਜੀ, ਨਾੜੂਆ ਚੈੱਕ ਕਰ ਸਕਦੇ ਹੋ ਬੱਚੇ ਦਾ ਜੀ।
ਬਿਲਕੁਲ ਨਾੜੂਆ ਨਾਲ ਆ ਬੱਚੇ ਦਾ। ਹਾਂ, ਥਾਣ ਸੀਲ ਸ਼ਰੀਫ ਬਹੁਤ ਜ਼ਿਆਦਾ ਆ।
ਬਾਕੀ ਠੀਕ ਹੈ ਬਾਈ। ਤੇ ਅੱਗੇ ਧਾਰਾਂ ਮਾਰ ਕੇ ਤੁਹਾਨੂੰ ਚੈੱਕ।
ਆਹ ਗਾਂ ਵੀਰੇ ਜੇ ਕੋਈ ਪਾਲਣ ਵਾਲਾ ਬੰਦਾ ਲੈਂਦਾ, ਜਿਹਨੇ ਮੋੜਨੀ ਆ ਹਨਾ ਆਪਾਂ ਨੂੰ, ਇੱਥੇ 6 ਥੋੜੇ ਦਿਨ ਹੀ ਰਹਿ ਗਏ, ਆਪਾਂ 15 ਦਿਨ ਗਾਂ ਕੱਚੀ ਵੀ ਲੈ ਲਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਛੇਆਂ ਦੀ ਹੋ ਜਾਣੀ, ਮੰਨ ਕੇ ਚਲੋ ਅੱਜ ਤੋਂ 2.5 ਮਹੀਨੇ ਨੂੰ ਗਾਂ 75,000 ਦੀ ਵਾਪਸ ਲੈ ਲਾਂਗੇ।
ਹਾਂਜੀ।
ਜੇ ਕਿਸੇ ਦੀ ਵੱਧ ਵਿਕਦੀ ਹੋਈ ਵੇਚ ਲਵੇ, ਨਹੀਂ ਅੱਜ ਆਪਣੀ 1000 ਰੁਪਏ ਸਾਈ ਰੱਖ ਲਵੇ, ਆਪਾਂ 75,000 ਦੀ ਗਾਂ ਵਿੱਚੋਂ ਵਾਪਸ 15 ਦਿਨ ਕੱਚੀ ਗਾਂ 75,000 ਦੀ ਵਾਪਸ ਲੈ ਲਾਂਗੇ।
ਠੀਕ ਹੈ ਬਾਈ। ਠੀਕ ਆ, 15 ਦਿਨ ਪਏ ਵਾਪਸ ਲੈ ਲਾਂਗੇ। 15। ਠੀਕ ਹੈ ਜੀ।
ਨਾਲੇ ਤਾਂ ਵੀਰੇ ਇਹ ਮਹੀਨਾ ਡੇਢ ਮਹੀਨਾ ਦੁੱਧ ਦੇਊਗੀ।
ਦੁੱਧ ਦੇਊਗੇ ਜੀ, ਨਾਲੇ ਰਕਮ ਚ।
ਹਾਂ, ਤੇ ਨਾਲੇ ਰਕਮ 'ਚ ਵਾਧਾ ਕਰਕੇ ਲੈ ਲਾਂਗੇ, ਕਿਉਂਕਿ ਇਹਨਾਂ ਸੱਜਰ ਦਾ ਸਾਨੂੰ ਪਤਾ ਸਾਥੋਂ ਹੀ ਗਈ ਸੀ ਇਹ ਸੱਜਰ, ਤੇ ਸੱਜਰ ਨੇ ਇਹਨੇ 32 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਤਿਆਰੀ ਹੁੰਦੀ ਹੈ ਨਾ ਜਿਹੜੀ ਵੀਰੇ, ਉਹ ਦੇਖਣ ਵਾਲੀ ਆ।
ਠੀਕ ਹੈ ਬਾਈ।
ਹਾਂ,
ਠੀਕ ਹੈ ਜੀ। ਤਾਂ ਧਾਰਾਂ ਮਰਾ ਕੇ ਚੈੱਕ ਕਰਾ ਦਿਓ।
ਰੋਕ ਲਾ ਤੂੰ।